ਅੱਛਾ, USCIS ਨੇ ਇੱਕ ਇਨਵੈਸਟੀਗੇਸ਼ਨ ਦੇ ਵਿੱਚ ਮਦਦ ਕੀਤੀ ਆ, ਜਿਹਦੇ ਨਾਲ 18 ਜਿਹੜੇ ਬ੍ਰਾਜ਼ੀਲ ਦੇ ਨੈਸ਼ਨਲ ਸੀਗੇ ਉਹਨਾਂ ਨੂੰ ਚਾਰਜ ਕੀਤਾ ਗਿਆ, 100 ਤੋਂ ਵੱਧ ਫਾਇਰ ਆਰਮ ਜਿਹੜੇ ਕਹਿੰਦੇ ਵੀ ਫੜੇ ਸੀਗੇ।
ਜੀ ਬਿਲਕੁਲ। ਸੋ ਇਦਾਂ ਕਿ ਜਿਹੜੀ ਹੁਣ ਟਰੰਪ ਸਾਹਿਬ ਦੀਆਂ ਖਬਰਾਂ, ਠੀਕ ਆ, ਜਦੋਂ ਬੰਦਾ ਸਿਸਟਮ ਨੂੰ ਕੋਈ ਵੀ ਚੇਂਜ ਕਰਦਾ ਉਹਦੇ ਵਿੱਚ ਚੰਗਾ ਵੀ ਹੁੰਦਾ, ਮਾੜਾ ਵੀ ਹੁੰਦਾ, ਠੀਕ ਆ। ਇਦਾਂ ਨਹੀਂ ਹੋ ਸਕਦਾ ਕਿ ਹਰੇਕ ਚੀਜ਼ ਜਿਹੜੀ ਚੰਗੀ ਹੋਣੀ ਹੈ। ਕਈ ਚੀਜ਼ਾਂ ਨਾਲ ਤੁਸੀਂ ਸਹਿਮਤ ਹੋਵੋਗੇ, ਕਈ ਚੀਜ਼ਾਂ ਤੁਸੀਂ ਨਹੀਂ ਸਹਿਮਤ ਹੋਵੋਗੇ। ਸਪੈਸ਼ਲੀ ਜਿਹਦੇ ਵਿੱਚ ਬੰਦੇ ਨੂੰ ਐਂ ਲੱਗਦਾ ਕਿ ਮੇਰੇ ਅਗੇਂਸਟ ਚੀਜ਼ ਜਾਂਦੀ ਆ, ਉਹਦੇ ਵਿੱਚ ਬੰਦਾ ਨਹੀਂ ਸਹਿਮਤ ਹੁੰਦਾ, ਰਾਈਟ? ਇਹ ਹਿਊਮਨ ਨੇਚਰ ਹੈਗੀ ਆ, ਜਿੱਥੇ ਬੰਦੇ ਨੂੰ ਫਾਇਦਾ ਲੱਗਦਾ ਉਹ ਬੰਦਾ ਚੀਜ਼ ਜਿਹੜੀ ਆ ਉਹਨੂੰ ਐਪਰੀਸ਼ੀਏਟ ਕਰਦਾ।
ਉਹਨੂੰ ਠੀਕ ਕਹਿੰਦਾ।
ਤੇ ਪਰ ਆਪਾਂ ਇੱਕ ਨਿਊਟਰੈਲਿਟੀ ਦੇ ਪੁਆਇੰਟ ਆਫ View ਨਾਲ ਵੀ ਦੇਖਣਾ ਕਿ ਕਿੱਧਰਲੇ ਪਾਸੇ ਨੂੰ ਹਾਲਾਤ ਜਿਹੜੇ ਚੱਲ ਗਏ ਸੀਗੇ, ਕਿਹੜੀਆਂ ਚੀਜ਼ਾਂ ਇਹ ਸਹੀ ਕਰ ਰਹੇ, ਕਿਹੜੀਆਂ ਚੀਜ਼ਾਂ ਗਲਤ ਕਰ ਰਹੇ ਆ, ਠੀਕ ਆ। ਤੇ ਇਹਦੇ ਵਿੱਚ ਕੀ ਸੀਗਾ ਕਿ US attorney ਜਿਹੜਾ ਸੀਗਾ ਬੋਸਟਨ ਦੇ ਆਫਿਸ ਦੇ ਵਿੱਚ, ਉਹਨਾਂ ਨੇ 1 ਸਾਲ ਦੀ ਇਹ ਜਿਹੜੀ ਇਨਵੈਸਟੀਗੇਸ਼ਨ ਸੀਗੀ ਤਕਰੀਬਨ ਸ਼ੁਰੂ ਬਾਈਡਨ ਦੇ ਕਾਰਜਕਾਲ 'ਚ ਹੀ ਹੋਈ ਸੀਗੀ, ਪਰ ਉਹਨਾਂ ਨੇ ਹੁਣ ਜਿਹੜੀ ਸਪੀਡ ਜ਼ਿਆਦਾ ਖਿੱਚਤੀ ਟਰੰਪ ਉਹਨਾਂ ਨੇ। ਤੇ ਬ੍ਰਾਜ਼ੀਲੀਅਨ ਨੈਸ਼ਨਲਸ ਜਿਹੜੇ ਸੀਗੇ 18 ਲੋਕੀ ਜਿਹੜੇ ਇਹਨਾਂ ਨੇ ਫੜੇ ਆ ਮੈਸਾਚੂਸੈਟਸ ਸਟੇਟਸ ਦੇ ਵਿੱਚ, ਇਹਨਾਂ ਦੇ ਕਾਫੀ ਗੈਂਗ ਰਿਲੇਟਡ ਐਕਟੀਵਿਟੀਜ਼ ਦੇ ਵਿੱਚ ਜਿਹੜੇ ਹਥਿਆਰ ਵਗੈਰਾ ਯੂਜ਼ ਹੁੰਦੇ ਸੀਗੇ ਉਹ ਇਹ ਸਪਲਾਈ ਕਰਦੇ ਸੀਗੇ। ਤੇ ਇਹ ਛੋਟੇ ਗੈਂਗ ਤੋਂ ਲੈ ਕੇ ਵੱਡੇ ਗੈਂਗਸਟਰਸ ਜਿਹੜੇ ਸੀਗੇ ਸਾਰੇ, ਉਹਨਾਂ ਨੂੰ ਇਹ ਜਿਹੜੇ ਇਲੀਗਲ ਹਥਿਆਰ ਜਿਹੜੇ ਵੈਪਨ ਵਾਲੇ ਜਿਹੜੇ ਸੀਗੇ ਉਹ ਇੱਧਰ ਉੱਧਰ ਜਿਹੜੇ ਹੁੰਦੇ ਸੀਗੇ ਉਹਦੇ ਵਿੱਚ ਇਹ ਇਨਵੋਲਵ ਸੀਗੇ। ਤੇ ਪਹਿਲਾਂ ਉਹ ਕਹਿੰਦੇ ਕਿ ਜਿਹੜੇ ਗੈਂਗ ਉਹ ਹੈਗੇ ਸਾਓ ਪਾਲੋ ਦੀ ਜਿਹੜੀ ਪ੍ਰਿਜ਼ਨ ਸਿਸਟਮ ਹੈਗਾ ਉੱਥੋਂ ਇਹ ਜਿਹੜੇ ਗੈਂਗ ਫਾਰਮ ਹੋਏ ਸੀਗੇ ਜੇਲ੍ਹਾਂ ਦੇ ਅੰਦਰੋਂ ਦੀ, ਤੇ ਕਰਦੇ ਕਰਦੇ ਵੱਧਦੇ ਵੱਧਦੇ ਜਿਹੜੇ ਤੁਸੀਂ ਦੇਖ ਲਓ ਕਿ ਅਮਰੀਕਾ ਤੱਕ ਉਹਨਾਂ ਦਾ ਪਹੁੰਚ ਗਿਆ। ਤੇ ਹੁਣ ਇਹ ਕਾਫੀ ਰੋਬਰੀ, ਕਿਡਨੈਪਿੰਗ, ਹਰੇਕ ਚੀਜ਼ ਦੇ ਵਿੱਚ ਜਿਹੜਾ ਇਹ ਹਥਿਆਰ ਵਗੈਰਾ ਇਹਨਾਂ ਨੇ ਟਰੇਸ ਕੀਤੇ ਆ।
ਜੀ।
ਇਹਨਾਂ ਕੋਲ 110 ਇਹਨਾਂ ਨੇ ਫਾਇਰ ਆਰਮ ਫੜੇ ਤੇ ਫੈਂਟਨਲ ਜਿਹੜੀ ਸੀਗੀ ਡਰੱਗ ਕਾਫੀ, ਉਹਦਾ ਵੀ ਤੁਹਾਨੂੰ ਪਤਾ ਪ੍ਰੈਜ਼ੀਡੈਂਟ ਹੁਣੀ ਵੀ ਡਾਇਰੈਕਟਲੀ ਕਈ ਵਾਰੀ ਉਹਨਾਂ ਨੇ ਕਿਹਾ ਕਿ ਉਹ ਕਾਫੀ ਵੱਡੀ ਜਿਹੜੀ ਪ੍ਰੋਬਲਮ ਜਿਹੜੀ ਬਣ ਗਈ ਹੈ, ਕਿਉਂਕਿ ਨੇਚਰ ਆਫ ਡਰੱਗ ਜਿਹੜੀ ਉਹ ਹੈਗੀ ਆ।
ਹੂੰ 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 ਬਿਲਕੁਲ।
ਤੇ ਜਦੋਂ ਉਹਨਾਂ ਨੇ ਛਾਪਾ ਮਾਰਿਆ, handguns, rifles, short barrelled rifles, shotguns, ਇਹ ਸਾਰੀਆਂ ਇਹਨਾਂ ਨੇ ਜਿਹੜੀਆਂ ਫੜੀਆਂ ਫਲੋਰੀਡਾ ਦੇ ਰਾਹੀਂ, ਸਾਊਥ ਕੈਰੋਲਾਈਨਾ ਦੇ ਰਾਹੀਂ ਉੱਥੋਂ ਦੀ ਇਹ ਸਮਗਲ ਕਰਕੇ ਜਿਹੜੇ ਲਿਆਂਦੇ ਸੀਗੇ। ਤੇ ਸਾਰਿਆਂ ਨੂੰ ਜਿਹੜਾ ਸੈਪਰੇਟਲੀ ਇਹਨਾਂ ਨੇ ਚਾਰਜ ਕੀਤਾ 18 ਜਣਿਆਂ ਨੂੰ ਤੇ ਫੈਡਰਲ ਫਾਇਰ ਆਰਮ ਆਫੈਂਸ ਦੇ ਥੱਲੇ। ਤੇ ਜਿਹੜਾ ਵੀ ਇਹ ਹੁਣ ਆਪਣੀ ਕਮਿਊਨਿਟੀ ਲਈ ਵੀ ਗੱਲ ਜਿਹੜੀ ਜਾਂਦੀ ਹੈ, ਧਿਆਨ ਨਾਲ ਇਹਨੂੰ ਪਲੀਜ਼ ਸੁਣਿਓ। ਜਿਹੜਾ ਵੀ ਬੰਦਾ ਇਲੀਗਲ ਏਲੀਅਨ ਜਿਹੜਾ ਹੈਗਾ, ਠੀਕ ਆ, ਜਿਹੜਾ ਇਹ ਨਹੀਂ ਕਿ ਕੇਸ ਕੂਸ ਚੱਲਦਾ ਤੁਸੀਂ ਬੰਦੂਕ ਇੱਥੇ ਰੱਖ ਸਕਦੇ ਆ, ਕਈਆਂ ਨੇ ਫੋਟੋ ਫੋਟੋ ਪਾਈਆਂ ਹੁੰਦੀਆਂ ਸਨੈਪਚੈਟ ਤੇ, ਠੀਕ ਆ। ਹਰੇਕ ਬੰਦਾ ਅੱਜ ਕੱਲ ਤੁਹਾਨੂੰ ਪਤਾ ਥੋੜਾ ਗਾਣੇ ਗੁਣਿਆਂ ਦਾ ਦੌਰ ਜਿਹੜਾ ਉਦਾਂ ਚੱਲ ਪੈਂਦਾ ਵਾ, ਪਰ ਜਿਹੜੇ ਸਜ਼ਾ ਜਿਹੜੀ ਇਹਦੀ ਹੈਗੀ ਆ 15 ਸਾਲ ਜਿਹੜੀ ਪ੍ਰਿਜ਼ਨ ਦੇ ਵਿੱਚ ਹੈਗੀ ਆ ਤੇ ਫਾਈਨ 2.5 ਲੱਖ ਡਾਲਰ ਦਾ ਹੈਗਾ, ਠੀਕ ਹੈ।
ਅੱਛਾ, ਠੀਕ ਹੈ।
ਸੋ ਪਲੀਜ਼ ਪਲੀਜ਼ ਕੋਈ ਵੀ ਫੁਕਰੀ ਦੇ ਵਿੱਚ, ਠੀਕ ਆ, ਆ ਕੇ ਗਾਣੇ ਗੁਣਿਆਂ ਦੇ ਆ ਕੇ, ਚੱਕਵੇਂ ਗਾਣਿਆਂ ਗੁਣਿਆਂ ਦੇ ਆ ਕੇ ਇਹ ਕੰਮਾਂ ਦੇ ਵਿੱਚ ਨਾ ਪਾਓ। ਇਹ ਵੀ ਕਾਫੀ ਦੇਰ ਤੋਂ ਆਪਾਂ ਉਹ ਕਰ ਰਹੇ ਸੀਗੇ। ਬਸ ਇਹ ਆ ਕਿ ਉਹਨਾਂ ਨੇ ਬਹਾਨਾ ਹੀ ਹੁਣ ਲੱਭ ਰਿਹਾ ਗਿਆ, ਠੀਕ ਆ। ਸਟੂਡੈਂਟਾਂ ਤੱਕ ਨੂੰ ਨਹੀਂ ਅਗਲੇ ਜਿਹੜੇ ਬਖਸ਼ ਰਹੇ। ਸੋ ਜਿਹੜੀਆਂ ਉਹ ਗੱਲਾਂ ਸੀ ਨਾ, ਲੈ ਕੁਛ ਨਹੀਂ ਹੁੰਦਾ, ਦੇਖੀ ਜਾਊਗੀ, ਛੱਡਤਾ ਏਦਾਂ ਉੱਦਾਂ, ਠੀਕ ਆ, ਉਹ ਚੱਕਰਾਂ ਦੇ ਵਿੱਚ ਨਾ ਪਿਓ, ਗਲਤ ਸੰਗਤ ਤੋਂ ਜਿਹੜਾ ਦੂਰ ਆ, ਠੀਕ ਆ। ਸੋ ਹਰੇਕ ਸਟੇਟ ਦੇ ਗਨ ਲਾਜ਼ ਜਿਹੜੇ ਡਿਫਰੈਂਟ ਆ, ਠੀਕ ਆ। ਜੇ ਟੈਕਸਸ 'ਚ ਹੋਰ ਆ, California 'ਚ ਹੋਰ ਆ, ਕਈ ਸਟੇਟਸ ਦੇ ਵਿੱਚ ਈਵਨ H1B ਵਗੈਰਾ ਵਾਲਾ ਵੀ ਬੰਦਾ ਜਿਹੜਾ ਗਨ ਗੁਨ ਨਹੀਂ ਰੱਖ ਸਕਦਾ ਹੁੰਦਾ। ਕਈ ਸਟੇਟਾਂ ਦੇ ਵਿੱਚ ਹੰਟਿੰਗ ਪਰਮਿਟ ਦੀ ਜਿਹੜੀ ਰਿਕੁਆਇਰਮੈਂਟ ਹੁੰਦੀ ਆ। ਜਿਹਨਾਂ ਨੂੰ ਹਥਿਆਰਾਂ ਹਥੂਰਾਂ ਦਾ ਸ਼ੌਂਕ ਹੈਗਾ, ਆਪਣੇ ਆਪਣੇ ਜਾ ਕੇ ਨਾ ਪਹਿਲਾਂ ਉੱਥੋਂ ਜਿਹੜੇ ਵੀ ਸੇਫਟੀ ਇੰਸਪੈਕਟਰ ਵਗੈਰਾ ਹੁੰਦੇ, ਉਹਨਾਂ ਨਾਲ ਚੈੱਕ ਕਰੋ ਕਿ ਸਟੇਟ ਦੀਆਂ ਰਿਕੁਆਇਰਮੈਂਟਸ ਜਿਹੜੀਆਂ ਕੀ ਹੈਗੀਆਂ। ਵੇਚਣ ਨੂੰ ਤੁਹਾਨੂੰ ਕਿਸੇ ਨੇ ਵੀ ਵੇਚ ਦੇਣੀ ਆ, ਭਾਵੇਂ ਕਈ ਸਟੇਟਾਂ 'ਚ ਤਾਂ ਤੁਸੀਂ ਵਾਲਮਾਰਟ ਤੇ ਜਾ ਕੇ ਖਰੀਦ ਸਕਦੇ ਆ।
ਹਾਂਜੀ।
ਇਹ ਚੀਜ਼ ਨੂੰ ਪਲੀਜ਼ ਉਹ ਕਰਿਓ, ਬਾਅਦ ਚ ਨਾ ਕਿਹੋ ਕਿ ਇਹਦੀ ਪ੍ਰੋਬਲਮ ਪੈ ਗਈ, ਮੈਨੂੰ ਪਤਾ ਨਹੀਂ ਲੱਗਿਆ। ਇਹਦੇ ਵਿੱਚ ਉਹਨਾਂ ਨੇ ਅਣਜਾਣ ਨਹੀਂ ਬਣਨ ਦੇਣਾ, ਠੀਕ ਆ। ਸਾਰੀਆਂ ਚੀਜ਼ਾਂ ਜਿਹੜੀਆਂ ਫੈਲਣੀਆਂ ਹੁੰਦੀਆਂ ਫਾਇਰ ਆਰਮ ਨੂੰ ਰਿਲੇਟਡ, ਤੇ 15 ਸਾਲ ਦੀ ਜੇਲ੍ਹ ਆ ਤੇ 2.5 ਲੱਖ ਡਾਲਰ ਜਿਹੜਾ ਜੁਰਮਾਨਾ। ਸੋ ਇਸ ਚੀਜ਼ ਤੋਂ ਬਚਿਓ, ਇਹਦੇ ਵਿੱਚ ਕਈ ਲੋਕੀ ਜਿਹੜੇ ਫਸਦੇ ਆ ਤੇ ਇਮੀਗ੍ਰੇਸ਼ਨ ਲਾਇਰ ਫਿਰ ਬੇਸਿਕਲੀ ਕੁਝ ਨਹੀਂ ਕਰ ਸਕਦਾ, ਮਤਲਬ ਕਿ ਤੁਰੰਤ ਪਹਿਲਾਂ ਅਰੈਸਟ ਤੇ ਕੁਇਕ ਜਿਹੜੀ ਡਿਪੋਰਟੇਸ਼ਨ ਹੀ ਜਿਹੜੀ ਹੋਣੀ ਆ, ਹੋਰ ਕੋਈ ਡੀਲ ਡੂਲ ਉੱਥੇ ਬਣਦੀ।
ਰਿਮੂਵਲ ਪ੍ਰੋਸੀਡਿੰਗ 'ਚ ਬੰਦੇ ਨੇ ਜਾਣਾ ਹੈ ਫਿਰ ਸਿੱਧਾ ਉਸ ਤੋਂ ਬਾਅਦ 'ਚ। ਹੂੰ
ਤੇ ਇਹ ਜਿਹੜਾ ਆਪਰੇਸ਼ਨ ਸੀਗਾ, ਇਹ ਆਪਰੇਸ਼ਨ ਦਾ ਨਾਮ ਹੈਗਾ ਟੇਕ ਬੈਕ ਅਮਰੀਕਾ। ਬੇਸਿਕਲੀ ਉਹ ਸਿੱਧੇ ਡੰਕੇ ਦੀ ਚੋਟ ਤੇ ਇਹੀ ਕਹਿੰਦੇ ਆ ਕਿ ਜਿਹੜੇ ਆਪਣੇ ਸਾਰੇ ਰਿਸੋਰਸ ਹੈਗੇ ਆਪਾਂ ਯੂਜ਼ ਕਰਨੇ ਆ ਕਿ ਇਲੀਗਲ ਇਮੀਗ੍ਰੈਂਟਸ ਦੀ ਜਿਹੜੀ ਇਨਵੇਜਨ ਹੋਈ ਆ। ਸੋ ਉਹ ਇਹਨੂੰ ਕਿੱਦਾਂ ਦੇਖਦੇ ਆ ਕਿ ਜਿੱਦਾਂ ਯੂਰਪ ਦੇ ਵਿੱਚ ਛੋਟੇ ਮੁਲਕ ਸੀਗੇ, ਇੰਗਲੈਂਡ ਹੋ ਗਿਆ, ਸਪੇਨ ਹੋ ਗਿਆ, ਛੋਟੇ ਛੋਟੇ ਜਿਹੜੇ ਮੁਲਕ ਆ, ਉਹਦੇ ਵਿੱਚ ਇੰਨੀ ਜ਼ਿਆਦਾ ਮਾਤਰਾ ਦੇ ਵਿੱਚ ਇਮੀਗ੍ਰੈਂਟਸ ਜਿਹੜੇ ਆ ਗਏ ਆ।
ਹੂੰ ਹੂੰ ਹੂੰ
ਕਈ ਤੇ ਜਿਹੜੇ ਟਾਊਨ ਸੀਗੇ, ਉਹ ਕਹਿੰਦੇ ਟਾਊਨ ਹੀ ਓਵਰਰਨ ਕਰਤੇ, ਕਿ ਮਤਲਬ ਰਾਤੋਂ ਰਾਤ ਹੀ ਜਿਹੜਾ ਉਹਨਾਂ ਦਾ ਕਬਜ਼ਾ ਕਰ ਲਿਆ ਇੱਕ ਤਰ੍ਹਾਂ ਦਾ।
ਕਬਜ਼ਾ ਕਰ ਲਿਆ, ਹੂੰ ਹੂੰ ਹੂੰ
ਤੇ ਹੁਣ ਬਾਕੀ ਤੁਸੀਂ ਦੇਖੋ ਕਿ ਇੱਕ ਅਸਿਮੀਲੇਸ਼ਨ ਇੱਕ ਹੁੰਦੀ ਹੈ, ਬੰਦੇ ਨੂੰ ਟਾਈਮ ਲੱਗਦਾ ਕਿੱਦਾਂ ਰਹਿਣਾ ਸਹਿਣਾ, ਕਿੱਦਾਂ ਮਿਲਣਾ ਵਰਤਣਾ। ਤੁਹਾਡੇ ਮੂਹਰੇ ਇਹ ਸਾਰੀਆਂ ਵੀਡੀਓ ਆਈ ਜਾ ਰਹੀਆਂ, ਰਾਈਟ? ਕਦੀ ਉਬਰ ਡਰਾਈਵਰ ਕੁੜੀਆਂ ਨੂੰ ਛੇੜੀ ਜਾ ਰਿਹਾ, ਕਦੀ ਸਟੂਡੈਂਟ ਛੇੜੀ ਜਾ ਰਹੇ ਆ, ਕਦੀ ਗੇੜੀਆਂ ਮਾਰਦੇ ਆ, ਕਦੀ ਪਿੱਛੇ ਕਰਦੇ ਆ। ਤੇ ਉਮੀਦ ਕਰਦੇ ਆ ਤੁਹਾਡੇ ਚੋਂ ਕੋਈ ਵੀ ਮਤਲਬ ਕਿ ਸਾਡੀ ਗੱਲ ਨਾਲ ਸਹਿਮਤ ਹੈਗੇ ਆ, ਉਹ ਚੀਜ਼ ਨੂੰ ਨਹੀਂ ਸਪੋਰਟ ਕਰਦੇ ਆ, ਠੀਕ ਆ। ਸੋ ਹਰੇਕ ਇਮੀਗ੍ਰੈਂਟ ਜਿਹੜਾ ਹੁੰਦਾ ਉਹ ਉਸ ਇਰਾਦੇ ਨਾਲ ਨਹੀਂ ਆਉਂਦਾ, ਸਹੀ ਇਰਾਦੇ ਦੇ ਨਾਲ ਨਹੀਂ ਜਿਹੜਾ ਇੱਥੇ ਆਉਂਦਾ। ਤੇ ਹੁਣ ਇਹ ਕੀ ਕਰ ਰਿਹਾ ਕਿ ਬੇਸਿਕਲੀ ਇਹ ਯੂਰਪੀਅਨ ਕੰਟਰੀਜ਼ ਨੂੰ ਵੀ ਜਿਹੜਾ ਤੁਸੀਂ ਕਹਿ ਲਓ ਕਿ ਤਾਨੇ ਅਮਰੀਕਾ ਦੀ ਗਵਰਨਮੈਂਟ ਸਿੱਧੀ ਮਾਰੀ ਹੈ ਕਿ ਜਿੱਦਾਂ ਦੇ ਤੁਸੀਂ ਆਪਣੇ ਹਾਲ ਕਰ ਲਏ ਆ ਕਿ ਇੰਨੇ ਸਾਰੇ ਇਮੀਗ੍ਰੈਂਟ ਆ ਗਏ, ਉਹਨਾਂ ਦਾ ਜਿਹੜਾ ਇੱਕੋ ਏਜੰਡਾ ਸੀਗਾ ਕਿ 5-5 10-10 ਬੱਚੇ ਕਈਆਂ ਨੇ ਜੰਮਣੇ ਆ, ਕਿ ਇੱਕ ਦਿਨ ਆਪਣਾ ਜਿਹੜਾ ਸੀਗਾ ਕਿ ਆਪਣੇ ਜਿਹੜੇ ਧਾਰਮਿਕ ਟ੍ਰੈਡੀਸ਼ਨ ਸਾਰੇ ਉਹ ਲੈ ਕੇ ਆਣੇ ਆ, ਕਿ ਤੁਹਾਡੀ ਜਿਹੜੀ ਵੈਸਟਰਨ ਸਿਵਲਾਈਜੇਸ਼ਨ ਆ ਉਹਨੂੰ ਜਿਹੜਾ ਥ੍ਰੈਟ ਹੈਗਾ। ਤੇ ਇੱਕ ਫਾਈਨ ਲਾਈਨ ਜਿਹੜੀ ਆਫ ਕੋਰਸ ਹੋਣੀ ਚਾਹੀਦੀ ਆ। ਇਹਨੂੰ ਹੁਣ ਰੇਸਿਸਟ ਤੁਸੀਂ ਕਹਿ ਲਓ, ਮਤਲਬ ਡਿਬੇਟ ਜਿਹੜਾ ਦੋਨੋਂ ਪਾਸੇ ਜਿਹੜਾ ਪੂਰਾ ਹੈਗਾ। ਤੇ ਹੁਣ ਜਿਹੜਾ ਇਹਨਾਂ ਦਾ ਟਾਈਮ ਸੀਗਾ ਉਹ ਹੈਗਾ ਫਾਈਟ ਬੈਕ ਦਾ, ਤੇ ਉਦਾਂ ਦਾ ਇਹਨਾਂ ਨੂੰ ਪ੍ਰਧਾਨ ਮੰਤਰੀ ਪ੍ਰੈਜ਼ੀਡੈਂਟ ਮਿਲਿਆ ਹੈਗਾ, ਉਹ ਇਹਨਾਂ ਨੇ ਜਿਤਾਇਆ। ਤੇ ਕਈ ਚੀਜ਼ਾਂ ਬੇਸਿਕਲੀ ਸਹੀ ਹੋ ਗਈਆਂ, ਕਈ ਗਲਤ ਹੋ ਗਈਆਂ। ਪਰ ਜਿੱਦਾਂ ਹੁਣ ਆਹ ਖਬਰ ਕੀਤੀ ਆ ਕਿ ਹਥਿਆਰ ਇੱਥੇ ਤੁਸੀਂ ਦੇਖ ਲਓ ਇਸ ਲੈਵਲ ਤੇ ਜਾ ਕੇ ਇੱਕ ਇਲੀਗਲ ਇਮੀਗ੍ਰੈਂਟ ਸੀ ਵੈਪਨ, ਇਮੀਗ੍ਰੈਂਟ ਨੂੰ ਵੈਪਨ ਦਾ ਹੁਣ ਕੀ ਕੰਮ ਆ ਭਾਈ? ਇਮੀਗ੍ਰੈਂਟ ਤਾਂ ਕੰਮ ਕਰੇ ਆਪਣਾ ਉਹ ਆ, ਜੇ ਤੁਸੀਂ ਵੈਪਨ ਵੂਪਨ ਨਾਲ ਡੀਲ ਕਰ ਰਹੇ ਆ ਤੇ ਤੁਹਾਨੂੰ ਪਤਾ ਫਿਰ ਗੱਲਾਂ ਕਿੱਧਰ ਨੂੰ ਜਾਂਦੀਆਂ। ਐਂਡ ਆਫ ਦਾ ਡੇ ਕੀ ਹੁੰਦਾ ਕਿ ਇਹ ਜਿਹੜੇ ਇਮੀਗ੍ਰੈਂਟ ਗਲਤ ਕੰਮ ਕਰਦੇ ਆ, ਉਹਨਾਂ ਨੇ ਸਭ ਤੋਂ ਜ਼ਿਆਦਾ ਪਰੇਸ਼ਾਨੀ ਵੀ ਆਪਣੇ ਇਮੀਗ੍ਰੈਂਟ ਕਮਿਊਨਿਟੀ ਨੂੰ ਸਭ ਤੋਂ ਪਹਿਲਾਂ ਦੇਣੀ ਹੁੰਦੀ ਆ, ਬਾਅਦ ਚ ਬਾਕੀਆਂ ਵੱਲ ਵੱਧਦੇ ਆ ਉਹ।
ਬਾਕੀਆਂ ਨੂੰ ਬਰਬਾਦ।
ਸੋ ਇਹ ਚੀਜ਼ ਵੀ ਜਿਹੜੀ ਇੱਕ ਮੇਨ ਹੁੰਦੀ ਹੈ।
ਇਹਦੇ ਨਾਲ ਹੀ ਦੱਸ ਜੀ, ਆਪਣੀ ਇੱਕ ਕਮਿਊਨਿਟੀ ਦਾ ਗੁਰਦੇਵ ਵੀ ਚੱਕਿਆ ਇਹਨਾਂ ਨੇ ਆ ਹੁਣੇ ਫ੍ਰੈਂਚ ਕੈਂਪ ਦੇ ਇਲਾਕੇ ਤੋਂ। ਉਹ ਕਹਿੰਦੇ ਵੀ ਟ੍ਰਾਂਜੈਕਸ਼ਨਲ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਜੁੜਿਆ ਸੀਗਾ।
ਸ਼ੈਰਿਫ ਡਿਪਾਰਟਮੈਂਟ ਨੇ ਉਹਨੂੰ ਲੋਡਡ ਗਨ ਦੇ ਨਾਲ CHP ਨੇ ਗ੍ਰਿਫਤਾਰ ਕੀਤਾ। ਜਦ ਉੱਥੋਂ ਉਹਨੂੰ ਛੱਡਿਆ ਤਾਂ ਮੂਹਰੇ ਆਈਸ ਵਾਲੇ ਖੜੇ ਸੀਗੇ ਹਾਰ ਲੈ ਕੇ, ਅਗਲਿਆਂ ਨੇ ਪਾ ਲਿਆ ਹਾਰ ਤੇ ਕਹਿੰਦੇ ਵੀ ਆਜੋ, ਹੁਣ ਤੈਨੂੰ ਕਰਨਾ ਆ ਡਿਪੋਰਟ। ਕਹਿੰਦੇ ਵੀ ਇੱਥੇ ਤੇ ਜਿੱਥੋਂ ਉਹ ਆਇਆ ਸੀਗਾ, ਉਹਦੇ ਵਿੱਚ ਉਹ ਗੈਂਗ ਦੇ ਨਾਲ ਸੰਬੰਧਿਤ ਜਿਹੜੀਆਂ ਐਕਟੀਵਿਟੀਜ਼ ਦੇ ਵਿੱਚ ਜੁੜਿਆ ਸੀ, ਕ੍ਰਾਈਮ ਜਿਹੜਾ ਉਹ ਕਰ ਰਿਹਾ ਸੀ। ਕੋਈ ਵੀ ਗਨ ਉਹਦੇ ਕੋਲ ਰਜਿਸਟਰਡ ਨਹੀਂ ਸੀਗੀ, ਕਿਉਂਕਿ ਲੀਗਲੀ ਉਹ ਲੈ ਨਹੀਂ ਸਕਦਾ। ਇਲੀਗਲੀ ਉਹਨੇ ਫਾਇਰ ਆਰਮਸ ਕੈਰੀ ਕਰ ਰਿਹਾ ਸੀ ਤੇ ਉਸ ਚੱਕਰ ਦੇ ਵਿੱਚ ਇਹਨਾਂ ਨੇ ਜਿਹੜਾ ਉਹ ਚੱਕ ਲਿਆ। ਇੱਕ ਨਹੀਂ, ਇਹ ਕਈ ਜਿਹੜੇ ਆ ਅਟਰਨੀ terkiana ਜੀ, ਇਦਾਂ ਦੇ ਜਿਹੜੇ ਕੇਸ ਆ ਉਹ ਹੌਲੀ ਹੌਲੀ ਸਾਹਮਣੇ ਆਉਣੇ ਆ ਤੇ ਆਉਂਦੀਆਂ ਜਿਹੜੀਆਂ ਖਬਰਾਂ ਦੇ ਵਿੱਚ ਤੁਸੀਂ ਜਾਣੋਗੇ ਵੀ ਕਿਸ ਤਰੀਕੇ ਦੇ ਨਾਲ ਟਰੰਪ ਪ੍ਰਸ਼ਾਸਨ ਇਸ ਦੇ ਉੱਤੇ ਕਿੱਦਾਂ ਤੇਜ਼ੀ ਦੇ ਨਾਲ ਜਿਹੜਾ ਆਪਰੇਸ਼ਨ ਟੇਕ ਬੈਕ ਅਮਰੀਕਾ ਦੇ ਵਿੱਚ ਉਹ ਲੱਗਾ ਹੋਇਆ ਹੈਗਾ ਆ।